ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਨੀ ਹੈ 25 ਮਈ ਨੂੰ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ। ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। ਸਵੇਰ ਦੇ ਲਗਭਗ 9:45 ਜਾਂ ਕਹਿ ਲਈਏ 10 ਕੁ ਵੱਜ ਚੱਲੇ ਆ, 25 ਮਈ ਦੀ ਸਵੇਰ ਹੈ। ਤਗੜਾ ਤੂਫਾਨ ਝੱਖੜ ਕੱਲ੍ਹ ਕਹਿ ਲਈਏ ਕਿ 4-5 ਵਜੇ ਤੋਂ ਸ਼ੁਰੂ ਹੋਇਆ, ਜੋ ਕਿ ਲਹਿੰਦੇ ਵਾਲੇ ਪਾਸਿਓਂ ਚੜ੍ਹਦੇ ਵੱਲ ਨੂੰ ਕੂਚ ਕਰਦਾ ਗਿਆ, ਜੰਮੂ ਤੋਂ ਹੇਠਲੇ ਭਾਗਾਂ ਦੇ ਵਿੱਚ ਅਤੇ ਲਹਿੰਦੇ ਵਾਲੇ ਪਾਸਿਓਂ ਫਿਰ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਪੱਛਮੀ ਯੂਪੀ। ਅਤੇ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤਾਂ ਇਹ ਤੂਫਾਨ ਵਾਲਾ ਕੰਮ ਆ ਜਿਹੜਾ ਇਹ ਸਮਾਪਤ ਹੋ ਚੁੱਕਿਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਅਤੇ ਹੁਣ ਇਹ ਪਹਾੜਾਂ ਦੇ ਵਿੱਚ ਸਰਗਰਮ ਹੈ। ਉੱਤਰਾਖੰਡ, ਹਿਮਾਚਲ ਦੇ ਵਿੱਚ ਉੱਪਰਲੇ ਭਾਗਾਂ ਦੇ ਵਿੱਚ ਇਹ ਹਾਲੇ ਐਕਟੀਵਿਟੀ ਆਪਣੀ ਦਿਖਾ ਰਿਹਾ। ਸੋ ਤਗੜਾ ਤੂਫਾਨ ਕੱਲ੍ਹ ਚੱਲਿਆ ਜੀ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਤੇਜ਼ ਹਨੇਰ ਝੱਖੜ ਚੱਲਿਆ, ਜਿਹਦੀ ਅਸੀਂ ਅਪਡੇਟ ਤੁਹਾਨੂੰ ਅਸੀਂ ਕੱਲ੍ਹ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਸੀ। ਅਤੇ ਕਾਫੀ ਇਹਦਾ ਨੁਕਸਾਨ ਵੀ ਹੋਇਆ, ਪੰਜਾਬ ਦੇ ਵਿੱਚ ਵੀ ਕਾਫੀ ਦਰੱਖਤ ਫੱਟੇ ਗਏ, ਕਾਫੀ ਜਗ੍ਹਾ ਹਾਲੇ ਤੱਕ ਵੀ ਲਾਈਟ ਨਹੀਂ ਆਈ, ਯਾਨੀ ਕਿ ਬਿਜਲੀ ਬੱਤੀ ਗੁੱਲ ਹੈ ਕੱਲ੍ਹ ਦੇਰ ਸ਼ਾਮ ਤੋਂ। ਹਰਿਆਣਾ ਦੇ ਵਿੱਚ ਵੀ ਇਹੀ ਕੰਮ ਹੋਇਆ ਜੀ, ਉੱਥੇ ਵੀ ਤੂਫਾਨ ਦੀ ਜਿਹੜੀ ਰਫ਼ਤਾਰ ਆ ਉਹ ਕਾਫੀ ਤੇਜ਼ ਸੀ ਅਤੇ ਬੀਤੀ ਅੱਧੀ ਰਾਤ ਤੱਕ ਇਹ ਜਿਹੜਾ ਆ ਹਰਿਆਣੇ ਦੇ ਬਹੁਤੇ ਖੇਤਰਾਂ ਨੂੰ ਪਾਰ ਕਰਕੇ ਦਿੱਲੀ ਵੱਲ ਨੂੰ ਜਾ ਚੁੱਕਾ ਸੀ। ਦਿੱਲੀ ਦੇ ਵੀ ਬਹੁਤੇ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲਿਆ। ਹਨੇਰ ਝੱਖੜ ਤੋਂ ਬਾਅਦ ਮੀਂਹ ਵੀ ਲੱਗੇ, ਪਰ ਮੀਂਹ ਓਨੇ ਤਗੜੇ ਨਹੀਂ ਲੱਗੇ। ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਜਿਹੜੇ ਆ 2-3 ਘੰਟਿਆਂ ਵਾਸਤੇ ਦਰਜ ਹੋਈ। ਉਸ ਤੋਂ ਬਾਅਦ ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਫਿਰ ਦਿੱਲੀ ਅਤੇ ਇਸ ਵੇਲੇ ਯੂਪੀ ਦੇ ਪੱਛਮੀ ਭਾਗ, ਉੱਤਰਾਖੰਡ ਅਤੇ ਹਿਮਾਚਲ ਦੇ ਵਿੱਚ ਇਹ ਸਿਸਟਮ ਸਰਗਰਮ ਹੈ ਅਤੇ ਉੱਥੇ ਆਪਣੀ ਹਾਲੇ ਕਾਰਵਾਈਆਂ ਦਰਜ ਕਰਾਵੇਗਾ। ਆਉਂਦੇ ਘੰਟਿਆਂ ਦੀ ਜੇਕਰ ਆਪਾਂ ਗੱਲ ਕਰੀਏ ਜੀ, ਅੱਜ ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਹੈ। ਹਾਲਾਂਕਿ ਜਿਹੜੇ ਮਾਲਵੇ ਦੇ ਪੂਰਬੀ ਜ਼ਿਲ੍ਹੇ ਆ, ਦੁਆਬਾ ਖੇਤਰ ਅਤੇ ਪੁਆਧ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਐਕਟੀਵਿਟੀ ਹਾਲੇ ਜਾਰੀ ਨੇ। ਹਲਕੀ ਬੂੰਦਾਬਾਂਦੀ ਕਿਣਮਿਣ ਕਿਤੇ ਨਾ ਕਿਤੇ ਹੋ ਰਹੀ ਹੈ। ਅੱਜ ਦੀ ਜੇਕਰ ਆਪਾਂ ਦੁਪਹਿਰ ਤੋਂ ਬਾਅਦ ਦੀ ਗੱਲ ਕਰਦੇ ਹਾਂ ਜੀ, ਬੱਦਲ ਬਣਨ ਦੇ ਆਸਾਰ ਨਾ ਮਾਤਰ ਨੇ। ਜੇਕਰ ਕਿਤੇ ਬੱਦਲ ਬਣ ਜਾਂਦਾ ਹੈ ਤਾਂ ਉਹ ਘੱਟ ਖੇਤਰੀ ਕਾਰਵਾਈਆਂ ਦਰਜ ਕਰਾਵੇਗਾ, ਚਾਹੇ ਉਹ ਮਾਝੇ ਵਾਲੇ ਪਾਸੇ ਬੱਦਲ ਬਣ ਜਾਵੇ, ਲਹਿੰਦੇ ਵਾਲੇ ਪਾਸੇ, ਮਾਲਵੇ ਵਾਲੇ ਪਾਸੇ ਬਣਦਾ, ਤਾਂ ਜਿੱਥੇ ਬਣੇਗਾ ਜੀ ਉਹ ਨਾਲ ਲੱਗਦੇ 2-3 ਜ਼ਿਲ੍ਹਿਆਂ ਤੱਕ ਸੀਮਿਤ ਰਹੇਗਾ ਅਤੇ ਕੁਛ ਉਸੇ ਭਾਗਾਂ ਦੇ ਵਿੱਚ ਫਿਰ ਕਿਤੇ ਨਾ ਕਿਤੇ ਹੋ ਸਕਦਾ ਕਿ ਤੇਜ਼ ਛਰਾਟੇ ਵੀ ਦਰਜ ਕਰਾ ਦੇਵੇ। ਵੈਸੇ ਬੱਦਲ ਬਣਨ ਦੇ ਅੱਜ ਆਸਾਰ ਘੱਟ ਨੇ, ਨਾ ਮਾਤਰ ਹੀ ਨੇ। ਅਗਲੇ 48 ਘੰਟਿਆਂ ਦੇ ਵਿੱਚ ਫਿਰ ਤੋਂ ਬੱਦਲ ਬਣਨਾ। ਬੱਦਲ ਕਿੰਨਾ ਕੁ ਐਕਟਿਵ ਹੋਏਗਾ, ਕਿੰਨਾ ਕੁ ਵੱਡੇ ਪੱਧਰ 'ਤੇ ਹਨੇਰ ਝੱਖੜ ਚਲਾ ਸਕਦਾ ਜਾਂ ਨਹੀਂ ਚਲਾ ਸਕਦਾ, ਇਹ ਜਿਹੜਾ ਆ ਤੁਹਾਨੂੰ ਅਪਡੇਟ ਅਗਲੇ 1-2 ਦਿਨਾਂ ਤੱਕ ਦਿੱਤੀ ਜਾਵੇਗੀ। ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿਆਂਗੇ, ਅੱਜ ਸ਼ਾਮ ਦੀ ਵੀਡੀਓ ਦੇ ਵਿੱਚ ਦੇਵਾਂਗੇ। ਸੋ ਇੱਦਾਂ ਦਾ ਹਨੇਰ ਝੱਖੜ ਵਾਲਾ ਇੱਕ ਸਿਸਟਮ ਹੋਰ ਤਿਆਰ ਹੈ, ਜਿਹੜਾ ਕਿ ਮਈ ਦੇ ਅਖੀਰਲੇ ਦਿਨਾਂ ਦੇ ਵਿੱਚ ਆ ਰਿਹਾ ਜੀ। ਉਹਦੇ ਵਿੱਚ ਵੀ ਵੱਡਾ ਹਨੇਰ ਝੱਖੜ ਇਸੇ ਤਰ੍ਹਾਂ ਚੱਲਣ ਦੇ ਆਸਾਰ ਨੇ। ਉਹਦੀ ਅਪਡੇਟ ਤੁਹਾਨੂੰ ਅਗਲੇ ਦਿਨਾਂ ਤੱਕ ਸਾਂਝੀ ਕੀਤੀ ਜਾਵੇਗੀ। ਫਿਲਹਾਲ ਅੱਜ ਮੌਸਮ ਦੇ ਵਿੱਚ ਕੋਈ ਬਾਹਲਾ ਖੜਕਾ ਦੜਕਾ ਲੱਗਦਾ ਨਜ਼ਰ ਨਹੀਂ ਆ ਰਿਹਾ ਅਤੇ ਮੌਸਮ ਠੀਕ ਠਾਕ ਰਹਿੰਦਾ ਜਾਪ ਰਿਹਾ। ਜੇਕਰ ਬੱਦਲ ਬਣਦਾ, ਉਹਦੀ ਅਪਡੇਟ ਅਸੀਂ ਤੁਹਾਨੂੰ ਮੌਕੇ 'ਤੇ ਦਿਆਂਗੇ ਦੁਪਹਿਰ ਤੋਂ ਬਾਅਦ, ਅਤੇ ਜੇਕਰ ਬਣ ਵੀ ਗਿਆ ਤਾਂ ਉਹ ਘੱਟ ਖੇਤਰੀ ਹੋਏਗਾ ਜੀ, ਘੱਟ ਖੇਤਰਾਂ ਤੱਕ ਸੀਮਿਤ ਰਹੇਗਾ ਅਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਅੱਜ ਸਾਫ਼ ਰਹਿਣ ਦੇ ਆਸਾਰ ਨੇ। ਹਾਲਾਂਕਿ ਜਿਹੜਾ ਬੱਦਲ ਇਸ ਵੇਲੇ ਦੁਆਬਾ ਦੇ ਪੁਆਧ ਖੇਤਰ ਦੇ ਵਿੱਚ ਬਣਿਆ ਹੋਇਆ, ਕਿਤੇ ਨਾ ਕਿਤੇ ਕਿਣਮਿਣ ਦੇ ਰਿਹਾ ਅਤੇ ਇਹ ਵੀ ਅੱਜ ਦੁਪਹਿਰ ਤੋਂ ਬਾਅਦ ਅੱਗੇ ਕੂਚ ਕਰ ਜਾਣਾ ਪਹਾੜਾਂ ਵੱਲ ਨੂੰ। ਜਿੱਥੇ ਜਿੱਥੇ ਮੀਂਹ ਤੂਫਾਨ ਕੱਲ੍ਹ ਲੰਘਿਆ ਜੀ, ਵੈਸੇ ਸਾਰੇ ਖੇਤਰਾਂ ਦੇ ਵਿੱਚ ਲੰਘਿਆ, ਅਤੇ ਤੁਹਾਡੇ ਖੇਤਰ ਦੇ ਵਿੱਚ ਕਿਵੇਂ ਦਾ ਸੀ, ਇਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ ਜੀ, ਸ਼ੁਕਰੀਆ।